ਲੈ ਹਰਪ੍ਰੀਤ ਨਹੀਂ ਕਰਦੇ ਆ ਕੋਈ ਰਾਏ ਅੱਜ।
ਕਾਦੀ ਰਾਏ ਕਰਨੀ ਹੈ ਹੁਣ? ਕਿੱਧਰੋਂ ਆਇਆ ਤੂੰ ਪਹਿਲਾਂ ਐਂ ਦੱਸ। ਤੜਕੇ ਦਾ ਗਿਆ, 2 ਘੰਟੇ ਹੋ ਗਏ ਤੈਨੂੰ ਗਏ ਨੂੰ ਘਰੋਂ, ਨਾ ਰੋਟੀ ਨਾ ਟੁੱਕ, ਰੋਟੀਆਂ ਪਕਾ ਕੇ ਠੰਡੀਆਂ ਹੋ ਗਈਆਂ।
ਤੂੰ ਤਾਂ ਕਹੀ ਜਾਨੀ ਐ ਵੀ 2 ਘੰਟੇ ਹੋ ਗਏ।
ਹਾਂ।
ਉਹ ਸਾਰੇ ਲੋਕਾਂ ਨੇ ਮਸ਼ੀਨਰੀ ਲੈ ਲਈ, ਆਪਣੇ ਕੋਲੇ ਕੋਈ ਮਸ਼ੀਨਰੀ ਨਹੀਂ। ਉਹ ਲੋਕ ਤਾਂ ਨਾ ਦੇਖ ਲੈ, ਮੇਰੇ ਦੇਖਦੇ ਦੇਖਦੇ ਕਣਕ ਵੱਢ ਦਿੰਦੇ ਆ, ਆਪਾਂ ਨੂੰ ਤਾਂ ਮਸ਼ੀਨ ਹੀ ਨਹੀਂ ਮਿਲਦੀ। ਉਹ ਮੈਂ ਤਾਂ ਕੋਈ ਐਂ ਦੇਖਦਾ ਸੀ ਕਿ ਕਿਸੇ ਨਾਲ ਸਾਂਝੀ ਵੱਡੀ ਮਸ਼ੀਨ ਹੀ ਲੈ ਲੈਂਦੇ, ਉਹ ਸਮੇਂ ਸਿਰ ਕੋਈ ਕਣਕ ਤਾਂ ਵੱਢ ਲਿਆ ਕਰਦੇ, ਕੋਈ ਦਾਣੇ ਤਾਂ ਘਰੇ ਆ ਜਾਂਦੇ ਸਮੇਂ ਸਿਰ।
ਨਾ ਗੱਲਾਂ ਤਾਂ ਐਡੀਆਂ ਐਡੀਆਂ ਵੱਡੀਆਂ ਵੱਡੀਆਂ ਕਰਦਾ ਐ, ਛੂਟ ਨੂੰ ਤਾਂ 500 ਰੁਪਇਆ ਤੂੰ ਮਸਾਂ ਦਿੰਨਾ ਤੇ ਐਡੀ ਕਪੈਨ ਤੇ ਪੈਸੇ ਕਿੱਥੋਂ ਲਾ ਦੇਂਗਾ?
ਉਹ ਮੇਰੀ ਗੱਲ ਸੁਣ ਲੈ ਤੂੰ, ਗੱਲ ਸੂਟਾਂ ਦੀ ਨਹੀਂ ਹੈਗੀ।
ਹਾਂ, ਨਾਲੇ ਆ ਜਾਂਦੀ ਐ, ਤੈਨੂੰ ਪਤਾ ਕਿੰਨੇ।
ਉਹ ਜਦੋਂ ਆਪਾਂ ਕੱਲੇ ਮਸ਼ੀਨ ਲਵਾਂਗੇ, ਕੱਲੇ ਤਾਂ ਐਡੀ ਮਸ਼ੀਨ ਲੈ ਕੇ ਨਹੀਂ ਜਾਂਦੀ। ਉਹ ਆਪਾਂ ਨਾ, ਮੈਂ ਤਾਂ ਸਕੀਮ ਬਣਾਈ ਸੀ, ਜੱਗੇ ਕਹਿੰਦਾ ਸਾਂਝੀ ਮਸ਼ੀਨ ਨਾ ਲੈ ਲਈਏ ਵੱਡੀ ਕਮੈਨ।
ਸਾਂਝੀ ਚੀਜ਼ ਚੱਲਦੀ ਹੁੰਦੀ ਐ।
ਉਹ ਲੈ ਚੱਲਣ ਨੂੰ ਕੀ ਹੁੰਦਾ ਹੈ, ਬਥੇਰਾ ਚੱਲ ਜਾਂਦੀ ਹੈ, ਬੰਦਾ ਥਵਾਕ ਨਾਲ ਚਲਾਵੇ।
ਊਂ ਤਾਂ ਤੁਹਾਡਾ ਦੇਖ ਇੰਨਾ ਭਰਾਵਾਂ ਦਾ ਪਿਆਰ ਹੈਗਾ, ਮੈਂ ਤੈਨੂੰ ਦੱਸਾਂ ਕਿਤੇ ਫਰਕ ਨਾ ਪੈ ਜੇ ਮਸ਼ੀਨ ਪਿੱਛੇ ਤੁਹਾਡਾ।
ਉਹ ਲੈ ਕੋਈ ਫਰਕ ਨਹੀਂ ਪੈਂਦਾਗਾ, ਸਾਰਾ ਕੁਝ ਆਪਣਾ ਅੱਡੋ ਅੱਡ ਹੈ।
ਹੂੰ।
ਕੱਲੀ ਆਪਾਂ ਮਸ਼ੀਨ ਹੀ ਸਾਂਝੀ ਲਿਆਉਣੀ ਹੈ, ਬਾਰੀ ਨਾਲ ਆਪਾਂ ਕਣਕ ਵੱਢ ਲਿਆ ਕਰਾਂਗੇ ਆਪੋ ਆਪਦੀ।
ਚਲ ਹੈ ਤਾਂ ਠੀਕ, ਕੋਈ 2 ਰੁਪਏ ਬਣ ਵੀ ਜਾਇਆ ਕਰਨਗੇ, ਪਰ ਇੰਨੇ ਪੈਸੇ।
ਹਾਂ ਜੇ ਉਹ ਮੇਰੀ ਗੱਲ ਸੁਣ, ਆਪਦੀ ਪਹਿਲਾਂ ਕਣਕ ਵੱਢ ਕੇ ਮਗਰੋਂ ਲੋਕਾਂ ਦੀ ਵੱਢ ਦਿਆ ਕਰਾਂਗੇ, ਨਾਲੇ ਸਾਰਾ ਖਰਚਾ ਪਾਣੀ ਨਿਕਲਿਆ ਕਰੂਗਾ।
ਹਾਂ, ਵੱਢ ਤਾਂ ਦਿਆ ਕਰੋਗੇ, ਮੈਂ ਤੈਨੂੰ ਦੱਸਾਂ, ਤੇ ਚਲਾਊ ਕਿਹੜਾ ਉਹਨੂੰ?
ਉਹ ਲੈ ਚਲਾਊ ਕਿਹੜਾ?
ਹਾਂ,
ਉਹ ਜੇ ਅਸੀਂ ਨਹੀਂ ਜਾਣਦੇ ਡਰਾਈਵਰ ਰੱਖ ਲਾਂਗੇ ਕੋਈ, ਕੀ ਗੱਲ ਹੈ ਸਾਂਝਾ।
ਲੈ ਸਾਂਝੇ ਦਾ ਉਹੀ ਫੇਰ ਸਿਆਪਾ ਹੋ ਗਿਆ ਡਰਾਈਵਰ ਦਾ ਤਾਂ। ਹੁਣ ਤੁਹਾਨੂੰ ਡਰਾਈਵਰ ਹੀ ਨਹੀਂ ਆਉਂਦੀ, ਬਾਰੀ ਨਾ ਚਲਾ ਲਿਆ ਕਰਿਓ।
ਉਹ ਮੇਰੀ ਗੱਲ ਸੁਣ ਲੈ,
ਨਾ ਜਦੋਂ ਡਰਾਈਵਰਾਂ ਨੂੰ ਦੇਣੇ ਆ, ਫਿਰ ਤਾਂ ਆਪਾਂ ਮੁੱਲ ਤੇ ਵਢਾਈ ਜਾਂਦੇ ਆਂਗੇ, ਜਾਂ ਤਾਂ ਆਪ ਚਲਾਇਓ ਦੋਨੇ ਜਾਣੇ।
ਉਹ ਪਹਿਲੇ ਸਾਲ ਤਾਂ ਆਪਾਂ ਨੂੰ ਡਰਾਈਵਰ ਰੱਖਣਾ ਹੀ ਪਊਗਾ।
ਹੂੰ।
ਉਹ ਨਾਲੇ ਮੇਰੀ ਗੱਲ ਸੁਣ, ਛੋਟੀਆਂ ਮੋਟੀਆਂ ਮਸ਼ੀਨਰੀਆਂ ਤਾਂ ਆਪਾਂ ਲੈ ਲੈਂਦੇ ਆ, ਐਡੀ ਮਸ਼ੀਨਰੀ ਆਪਾਂ ਇਕੱਲੇ ਨਹੀਂ ਲੈ ਸਕਦੇ।
ਨਾ ਪਹਿਲਾਂ ਤੇ ਜੱਗੇ ਨਾਲ ਗੱਲ ਕਰੀਏ,
ਉਹ ਲੈ ਉਹ ਮੈਂ ਰਾਏ ਤਾਂ ਤੇਰੇ ਨਾਲ ਕਰਦਾ, ਉਹਦਾ ਹਜੇ ਪੁੱਛੀ ਨਹੀਂ ਮੈਂ, ਉਹਨੂੰ ਪੁੱਛ ਲੂੰ, ਕੋਈ ਗੱਲ ਨਹੀਂ ਮੈਂ।
ਪੁੱਛ ਤਾਂ ਲਈ, ਗਾਂ ਪਾਲੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ, ਜੇ ਉਹ ਹਾਂ ਕਰੂਗੀ ਬਾਈ ਫੇਰ ਹੀ ਲਊਗਾ, ਉਹਦੀ ਆਗਿਆ ਬਿਨਾਂ ਬਾਈ ਪੈਰ ਨਹੀਂ ਚੱਕ ਸਕਦਾ।
ਉਹ ਲੈ ਹਜੇ ਤਾਂ ਮੈਂ ਤੈਨੂੰ ਪੁੱਛੀ ਨਾ, ਤੂੰ ਮੈਨੂੰ ਹਾਂ ਕਹੇਗੀ ਫੇਰ ਹੀ ਐ, ਫੇਰ ਮੈਂ ਪਾਲੀ ਨੂੰ ਪੁੱਛੂ ਕਿਤੇ ਜੱਗੇ ਨੂੰ, ਫੇਰ ਉਹ ਪਾਲੀ ਨੂੰ ਪੁੱਛੂਗਾ। ਤੂੰ ਤਾਂ
ਚੱਲ ਪਹਿਲਾਂ ਐਂ ਕਰ, ਉਹਨਾਂ ਦੀ ਪਾਲੀ ਤੇ ਜੱਗੇ ਦੀ ਰਾਏ ਲੈ, ਉਹ ਕੀ ਕਹਿੰਦੇ ਫਿਰ ਸੋਚਾਂਗੇ ਆਪਾਂ ਤਾਂ ਬਾਅਦ ਚ।
ਕੋਈ ਗੱਲ ਨਹੀਂ, ਮੈਂ ਜੱਗੇ ਕੋਲੇ ਅੱਜ ਹੀ ਜਾ ਕੇ ਆਉਣਾ।
ਜਾ ਜਾ ਜਾਇਆ। ਵੱਡਾ ਹੋ ਗਿਆ ਇਹ ਕਪੈਨਾਂ ਲੈਣ ਵਾਲਾ, ਹੁਣ ਐਡੀ ਕਪੈਨ ਲੈਣ ਨੂੰ ਤਾਂ ਤਿਆਰ ਹੋ ਗਿਆ। ਉਹ ਕਿ ਕਣਕ ਵੱਢਿਆ ਕਰਾਂਗੇ, 500 ਰੁਪਿਆ ਮੈਨੂੰ ਛੂਟਾਂ ਨੂੰ ਦਿੰਦਾ ਨਹੀਂ, ਜੇ ਮੈਂ ਕਹਦਿਆਂ 500 ਰੁਪਿਆ ਦੇ ਦੇ, ਉਦੋਂ ਤਾਂ ਪਿੱਛੂ ਪੈ ਜਾਂਦੇ ਆ ਤੇਰੇ। ਹੁਣ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਮੈਨੂੰ ਤਾਂ ਐਂ ਲੱਗਦਾ ਪੈਸੇ ਪੂਸੇ ਜਮਾ ਜਮਾ ਕਰੀ ਬੈਠਾ ਹੋਊ, ਇਹਦੇ ਖਾਤੇ ਖੂਤੇ ਚ ਹੋਣਗੇ ਇਹਦੇ ਕੋਲ। ਉਹੀ ਕਹਿ ਜਾਂਦਾ ਸੀ ਮੇਰੇ ਕੋਲ ਤਾਂ ਰੁਪਈਆ ਨਹੀਂ, ਰੁਪਈਆ ਨਹੀਂ ਦੇਣ ਦਾ ਮਾਰਿਆ। ਚੱਲ ਆਪਾਂ ਨੀ ਕੀ ਲੈਣਾ, ਰੋਟੀ ਨਹੀਂ ਖਾ ਕੇ ਗਿਆ, ਲੈ ਟੁੱਕ ਨਹੀਂ ਖਾ ਕੇ ਗਿਆ, ਹੁਣ ਜੱਗੇ ਕੋਲੇ ਉੱਡ ਗਿਆ। ਜਾਣ ਦੇ ਜਿੱਧਰ ਜਾਂਦਾ, ਮੈਂ ਤਾਂ ਆਪਦੀਆਂ ਦੋ ਰੋਟੀਆਂ ਖਾਵਾਂ।
ਜੱਗੇ ਬਾਈ ਘਰੇ ਐ?
ਹਾਂ ਬਾਈ।
ਅੱਛਾ ਘਰੇ ਆ ਬਾਈ, ਉਰੇ ਆ ਬਾਈ, ਤੇਰੇ ਨਾਲ ਰਾਏ ਕਰਨੀ ਸੀ।
ਹਾਂ,
ਹੋ ਤਾਂ ਠੀਕ।
ਗਾਹਾਂ ਵਾ ਚੱਲਦੇ ਆ।
ਉਹ ਗਾਹਾਂ ਨੂੰ ਬਾਈ ਕੀ ਐ, ਮੈਂ ਤਾਂ ਰੋਟੀ ਵੀ ਨਹੀਂ ਹਜੇ ਖਾਧੀ।
ਅੱਛਾ,
ਉਹ ਮੈਂ ਤਾਂ ਐ ਸਕੀਮ ਬਣਾਈ ਸੀ ਵੀ ਯਾਰ ਦੇਖ ਲੈ, ਸਾਰੇ ਲੋਕ ਮਸ਼ੀਨਰੀ ਸਾਂਝੀ ਲੈ ਲੈਂਦੇ ਨੇ, ਕੱਲੇ ਕੱਲੇ ਤਾਂ ਆਪਾਂ ਲੈ ਨਹੀਂ ਸਕਦੇ। ਤੇ ਆਪਾਂ ਵੀ ਵੱਡੀ ਮਸ਼ੀਨ ਕਮਾਇਆ ਨਾ, ਆਪਾਂ ਸਾਂਝੀ ਲੈ ਲਈਏ, ਉਹ ਦੋਨੇ ਘਰ ਦੇਖ ਲੈ ਮੌਜ ਨਾਲ ਕਣਕ ਵੱਢ ਲਿਆ ਕਰਾਂਗੇ।
ਅੱਛਾ।
ਆਪਾਂ ਨੂੰ ਤਾਂ ਲੇਟ ਕਰ ਦਿੰਦੇ ਆਈ ਵਾਰੀ ਉਹ।
ਗੱਲ ਤਾਂ ਤੇਰੀ ਠੀਕ ਹੈ ਹਨਾ। ਨਾਲੇ ਜਦੋਂ ਜਾਂਦੇ ਆ ਫਿਰ ਕਹਿੰਦੇ ਪਰਸੋਂ ਆ ਜੀ, ਚੌਥੇ ਆ ਜੀ, ਹਨਾ।
ਹਾਂ
ਗੱਲ ਤਾਂ ਤੇਰੀ ਸਹੀ ਹੈ।
ਹਾਂ ਬਾਈ, ਮੇਰੀ ਗੱਲ ਸੁਣ ਲੈ, ਉੱਤੋਂ ਆਏ ਆ ਹਨਾ, ਪਤਾ ਨਹੀਂ ਕੋਈ ਮੀਂਹ ਕਣੀ ਗੜਾ ਕਾਕੜਾ, ਉਹ ਦਾਣੇ ਤਾਂ ਉਹੀ ਹੁੰਦੇ ਨੇ ਜਿਹੜਾ ਬੰਦਾ ਸਮੇਂ ਸਿਰ ਵੱਢ ਲੇ ਹੈ।
ਹਾਂ ਹਾਂ
ਆਪਣੇ ਦੇਖ ਲੈ ਮਸ਼ੀਨਾਂ ਪਹਿਲਾਂ ਘੱਟ ਨੇ ਗੀਆਂ, ਉਹ ਨਾਲੇ ਅਗਲੇ ਨੂੰ ਲਾਲਚ ਹੋ ਜਾਂਦਾ ਯਾਰ ਹਨਾ, ਵੀ ਉਹਦੀ ਵੱਢਦੀ ਉਹਦੀ ਵੱਢ ਦਈਏ, ਤੇ ਕਿੰਨੇ ਕਿੰਨੇ ਦਿਨ ਆਪਾਂ ਨੂੰ ਲੇਟ ਕਰ ਦਿੰਦੇ ਨੇ।
ਹਾਂ ਹਾਂ ਹਾਂ। ਨਾਲੇ ਬਈ ਗੱਲ ਇੱਕ ਹੋਰ ਆ, ਨਾਲੇ ਹੁਣ ਸੀਜ਼ਨ ਆ ਗਿਆ, ਨਾਲੇ ਆਪਾਂ ਦੋਨੇ ਜਾਣੇ ਕਿੱਤੇ ਲੱਗ ਜਾਂਗੇ, ਵਿਹਲੇ ਵੀ ਫਿਰਦੀ ਰਹਿੰਦੇ ਆ ਉਹਨਾਂ ਮਗਰ ਹਨਾ।
ਹਾਂ, ਗੱਲ ਪੱਕੀ, ਆਪਾਂ ਮਸ਼ੀਨਾਂ ਵਾਲੇ ਦੇ ਮਗਰ ਫਿਰਦੇ ਰਹਿੰਦੇ ਆ, ਤੇ ਨਾਲੇ ਆਪਾਂ ਆਪਦੀ ਕਣਕ ਵੱਢ ਕੇ ਟਾਈਮ ਨਾਲ ਤੇ ਆਪਾਂ ਲੋਕਾਂ ਦੀ ਵੱਢ ਦਾਂਗੇ 4 ਕਿੱਲੇ।
ਹਾਂ, ਉਹ ਬਈ ਨਾਲੇ ਥੋੜੇ ਦਾ ਉਹ ਵੜਦੇ ਨਹੀਂ ਯਾਰ, ਫਿਰ ਕਹਿੰਦੇ ਫਲਾਨੇ ਜਾਂਦੇ ਆ, ਧੌਂਕੇ ਜਾਂਦੇ ਆ, ਮਗਰ ਆਪਣੇ ਲਾਰੇ ਲਈ ਜਾਂਦੇ ਆ।
ਉਹ ਬਾਈ ਮੇਰੀ ਗੱਲ ਸੁਣਨਾ, ਐ ਹੁੰਦਾ ਯਾਰ, ਵੱਢਣਗੇ ਤਾਂ ਉਹ ਵੀ ਬਾਰੀ ਨਾਲ ਹੀ, ਉਹ ਜੇ ਆਪਾਂ ਆਪਦੀ ਲਈਏ ਤਾਂ ਹੀ ਵਧੀਆ, ਕੱਲੇ ਕੱਲੇ ਤਾਂ ਆਪਾਂ ਲੈ ਨਹੀਂ ਸਕਦੇ, ਵੱਡੀ ਮਸ਼ੀਨਰੀ ਹੈ, ਤੇ ਜੇ ਆਪਾਂ ਸਾਂਝੀ ਲੈ ਲਈਏ, ਤੇਰਾ ਕੀ ਹਿਸਾਬ ਹੈ ਇਸ ਗੱਲ 'ਚ?
ਹਾਂ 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 ਹਾਂ। ਮੇਰੀ ਗੱਲ ਸੁਣ, ਅੱਜ ਕੱਲ ਚੱਲਦੀ ਤਾਂ ਬੁੜੀਆਂ ਦੀ ਏ, ਠੀਕ ਹੈ, ਇਹ ਤੈਨੂੰ ਪਤਾ ਹੀ ਹੈ।
ਹਾਂ, ਉਹਦਾ ਬਾਈ ਗੱਲ ਠੀਕ ਹੈ।
ਮੈਂ ਪਾਲੀ ਨਾਲ ਰਾਏ ਕਰ ਲੂੰ, ਠੀਕ ਹੈ, ਤੇ ਫਿਰ ਮੈਂ ਤੈਨੂੰ ਦੱਸਦਾ।
ਹਾਂ, ਤੂੰ ਰਾਏ ਕਰਕੇ ਦੱਸੀ। ਉਹ ਰਾਏ ਵੀ ਮੈਂ ਹਰਪ੍ਰੀਤ ਨਾਲ ਕਰਕੇ ਹੀ ਆਇਆ, ਉਹ ਤਾਂ ਮੈਨੂੰ ਨਾ ਐਂ ਕਹਤਾ ਵੀ ਤੁਹਾਡੀ ਮਰਜ਼ੀ ਹੈ, ਜੇ ਮਸ਼ੀਨ ਤੁਸੀਂ ਵੱਡੀ ਲੈਣੀ ਤਾਂ ਬਾਈ ਕੋਲੇ ਜਾਇਆ।
ਹਾਂ ਠੀਕ ਹੈ। ਅੱਛਾ,
ਉਹ ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਇਆ।
ਫਿਰ ਠੀਕ ਹੈ ਗੱਲ ਜੇ ਤੇਰੇ ਨਾਲ ਸਹਿਮਤੀ ਹੋ ਗਈ, ਆਪਾਂ ਮਸ਼ੀਨ ਤਾਂ ਆਪਾਂ ਲੈ ਲਾਂਗੇ, ਮਾੜੀ ਰਾਏ ਕਰਨੇ ਦਾ ਜ਼ਰੂਰੀ ਹੁੰਦੀ ਹੈ ਨਾ, ਬਸ ਤੈਨੂੰ ਪਤਾ ਫਿਰ ਮਗਰੋਂ ਕਲੇਸ਼ ਪੈ ਜਾਂਦਾ ਘਰੇ।
ਹਾਂ ਹਾਂ, ਘਰੇ ਤੂੰ ਰਾਏ ਕਰ ਲਈ। ਨਾ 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 ਬਾਈ, ਜੇ ਤੈਨੂੰ ਹਾਂ ਕਹੀ ਆਪਾਂ ਫੇਰ ਹੀ ਲਵਾਂਗੇ, ਗੱਲ ਤਾਂ ਕੋਈ ਵੀ ਰਾਏ ਨਹੀਂ ਕਰਨੀ ਚਾਹੀਦੀ ਹੈ।
ਹਾਂ ਠੀਕ ਹੈ, ਠੀਕ ਹੈ।
ਠੀਕ ਆ ਬਾਈ, ਤੂੰ ਦੱਸ ਦੀ ਮੈਨੂੰ ਰਾਏ ਕਰਕੇ।
ਹੋਰ ਚਾਹ ਪੀ ਕੇ ਬਾਈ ਜੀ?
ਬਸ ਬਾਈ, ਚਾਹ ਦੀ ਤਾਂ ਲੋੜ ਨਹੀਂ।
ਚੱਲ ਠੀਕ ਹੈ, ਚੰਗਾ ਬਾਈ।
ਨੀਰਾ ਤਾਂ ਪਾ ਦਿਆਂ, ਪਤਾ ਨੀ ਕਿੱਧਰ ਵੜਿਆ, ਕਿਹੜੇ ਵੇਲੇ ਦਾ ਹਜੇ ਨਹੀਂ ਆਇਆ ਘਰੇ।
ਭਲੀ ਹਾਂ ਹਾਂ, ਕੰਮ ਤਾਂ ਤੂੰ ਬਾਅਦ ਚ ਕਰੀ, ਬਾਹਰ ਹੈ ਤੇ ਮੈਂ ਤੇਰੇ ਨਾਲ ਰਾਏ ਕਰਨੀ ਇੱਕ।
ਹਾਂ, ਆ ਗਏ ਤੁਸੀਂ? ਹਾਂ, ਕਿਵੇਂ?
ਮੈਂ ਤੈਨੂੰ ਐਂ ਕਹਿੰਦਾ ਸੀ, ਮੇਰੀ ਗੱਲ ਸੁਣ,
ਹਾਂ ਹਾਂ
ਆਪਾਂ ਗਰਲਾਲ ਕਹਿੰਦਾ ਮਸ਼ੀਨ ਨਾ ਸਾਂਝੀ ਲੈ ਲਈਏ।
ਹਾਂ, ਮਸ਼ੀਨ ਗੁਰਲਾਲ ਕੇ ਨਾ ਦੇਖ ਲਾ ਜੇ ਲੈਣੀ ਹੈ।
ਹਾਂ, ਵੱਡੀ ਮਸ਼ੀਨ ਦੀ ਗੱਲ ਕਰਨਾ, ਕਣਕ ਵੱਢਣ ਵਾਲੀ ਦੀ। ਹਾਂ,
ਅੱਛਾ ਵੱਡੀ ਉਹ ਇੰਨੇ ਪੈਸੇ ਕਿਵੇਂ ਲਾਵਾਂਗੇ ਆਪਾਂ?
ਮੇਰੀ ਗੱਲ ਸੁਣ, ਉਹ ਤਾਂ ਲੋਨ ਹੋ ਜਾਊਗਾ,
ਲਾਉਣਾ ਮਾੜਾ ਹੀ ਹੁੰਦਾ ਲਾਉਣ ਕਰਾਇਆ।
ਉਹ ਕੁਛ ਨਹੀਂ ਹੁੰਦਾ, ਦੋ ਘਰਾਂ ਨੂੰ ਕੁਛ ਨਹੀਂ ਦੱਸ, ਆਪ ਸਾਡੀ ਵਧੀਆ ਬਣਦੀ ਆਪਸ ਵਿੱਚ ਹਨਾ।
ਹੂੰ
ਨਾਲੇ ਤਾਂ ਵੇਖੇ ਜਦੋਂ ਆਪਾਂ ਵਢਾਉਣ ਜਾਂਦੇ ਆ, ਤੂੰ ਕਹਿੰਦੇ ਆ ਵਢਾਈ ਨਹੀਂ, ਅਸਾਂ ਨੂੰ ਟਰਾਲੀਆਂ ਲੈ ਕੇ ਖੇਤੋਂ ਮੁੜਿਆ, ਉਹ ਲਾਰੇ ਲਾਈ ਜਾਂਦੇ ਆ, ਸਵੇਰੇ ਆ ਜੀ, ਪਰਸੋਂ ਜੀ।
ਹੂੰ
ਫਿਰ ਆਪਾਂ ਜਦੋਂ ਆਪਦੀ ਮਸ਼ੀਨ ਲੈਂਦੀ ਨਾ, ਪਹਿਲਾਂ ਆਪਦੀ ਕਣਕ ਵੱਢ ਕੇ ਸਾਹਮਣੇ ਕਰਾਂਗੇ।
ਇਹ ਤਾਂ ਠੀਕ ਆ ਗੱਲ, ਪਰ ਸਾਂਝੀ ਚੀਜ਼ ਨਾ ਬਾਹਲਾ ਚਿਰ ਨਿਭਦੀ ਨਹੀਂ ਹੁੰਦੀ।
ਉਹ ਨਿਭਣ ਨੂੰ ਦਾ ਨਹੀਂ, ਜਿਵੇਂ ਹੁਣ ਸਾਡੀ ਵਧੀਆ ਬਣਦੀ ਹੈ, ਸਾਡੀ ਤਾਂ ਪੂਰੀ ਨਿਭੂਗੀ।
ਹੁਣ ਬਣਦੀ ਐ ਜਦੋਂ ਚੀਜ਼ ਹੋਵੇ ਨਾ ਸਾਂਝੀ। ਹੁਣ ਕੋਈ ਚੀਜ਼ ਨਹੀਂ ਸਾਂਝੀ ਤਾਂ ਬਣਦੀ, ਜਦੋਂ ਚੀਜ਼ ਹੋਈ ਸਾਂਝੀ ਤੁਸੀਂ ਆਪਸ ਵਿੱਚ ਹੀ ਲੜੀ ਜਾਇਆ ਕਰੋਗੇ ਪੈਸੇ ਵੰਡਣ ਪਿੱਛੇ ਨੂੰ, ਕਦੇ ਇੱਕ ਮਸ਼ੀਨ ਪਿੱਛੋਂ ਆ ਕੋਈ ਇੱਧਰ ਖਿਲਾਰਨੀ ਮੇਰੀ ਠੁੱਕ ਬਣਦੀ ਹੈ, ਇੱਧਰ ਖਿਲਾਰਨੀ ਮੇਰੀ ਠੁੱਕ ਬਣਦੀ ਹੈ, ਤੁਸੀਂ ਆਪਸ ਵਿੱਚ ਹੀ ਕੁੱਕੜਾਂ ਵਾਂਗੂ ਲੜੀ ਜਾਓਗੇ।
ਉਹ ਮੇਰੀ ਗੱਲ ਸੁਣ, ਉਹ ਤਾਂ 10 ਦਿਨ ਸੀਜ਼ਨ ਹੀ ਹੁੰਦਾ, 10 ਦਿਨ ਸੀਜ਼ਨ ਲਾ ਕੇ ਖੇਤਾਂ 'ਚ ਰਹੂਗੀ, ਉਦੋਂ ਮੁੜ ਕੇ ਭਲੇ ਉਧਰ ਖੜੀ ਰਹੇ ਚਾਹੇ ਇੱਧਰ ਖੜੀ ਰਹੇ, ਤਰਪਾਲ ਪਾ ਕੇ ਖੜਾਉਣੀ ਆ ਤਾਂ।
ਤੇ ਉਹਦੇ ਪਿੱਛੇ ਸੋਡੀ ਤਾਂ ਚੱਲ ਨਿਭ ਜੂ, ਫਿਰ ਮੇਰੀ ਬਹਿਸ ਰਹੂ, ਪੈਸੇ ਤਾਂ ਆਪਾਂ ਵੀ ਬਰੋਬਰ, ਜੇ 15 ਲੱਖ ਦੀ ਆਉਂਦੀ ਆ, 7 ਲੱਖ ਤਾਂ ਆਪਾਂ ਵੀ ਦੇਵਾਂਗੇ। ਠੁੱਕ ਤਾਂ ਫਿਰ ਆਪਣੀ ਬਣਨੀ ਚਾਹੀਦੀ, ਆਪਣੇ ਵਿਹੜੇ 'ਚ ਵੀ ਖੜਨੀ ਚਾਹੀਦੀ ਆ।
ਉਹ ਤਾਂ ਐਂ ਕਰ ਲਾਂਗੇ, ਮੇਰੀ ਗੱਲ ਸੁਣੋ, ਸਾਲ ਦੇ ਵਿੱਚ ਦੋ ਸੀਜ਼ਨ ਲੱਗਦੇ ਆ। ਝੋਨੇ ਵੇਲੇ ਉਹਨਾਂ ਦੇ ਘਰੇ ਖੜ ਜਾ ਕਰੂ ਤੇ ਕਣਕ ਵੇਲੇ ਆਪਣੇ ਘਰੇ ਖੜ ਜਾ ਕਰੂ, ਐਂ ਖੜਾ ਲਿਆ ਕਰਾਂਗੇ। ਉਹਦੇ ਤਾਂ ਲੜਾਈ ਮਿਟਾ ਦੂੰਗਾ ਮੈਂ ਤੁਹਾਡੀ, ਠੀਕ ਹੈ?
ਆਪਦੀ ਮਰਜ਼ੀ ਕਰ, ਪਰ ਸਾਂਝੀ ਚੀਜ਼ ਨਿਭਦੀ ਨਹੀਂ ਹੁੰਦੀ ਬਾਹਲਾ ਚਿਰ। ਚੱਲ ਤੂੰ ਦੇਖ ਲਾ, ਪਰ ਪੈਸੇ ਲਾਉਣ ਦਾ ਬਾਹਲਾ ਪੰਗਾ, ਘਰ ਘੁਰ ਤੇ ਲਾਉਣ ਦਾ ਨਾ ਪੰਗਾ ਲਈ, ਨਾ ਜ਼ਮੀਨ ਤੇ ਲਈ, ਕੋਈ ਹੋਰ ਵੇਖ ਲਈ ਲਾਉਣ ਦਾ ਪੰਗਾ।
ਉਹ ਲਾਉਣ ਦੇ, ਤੂੰ ਮੇਰੀ ਗੱਲ ਸੁਣ, ਤੁਹਾਨੂੰ ਬੁੜੀਆਂ ਨੂੰ ਪਤਾ ਨਹੀਂ ਹੁੰਦਾ, ਉਹ ਤਾਂ ਉਹਦੀ ਪਤਾ ਲੱਗੂਗਾ ਜਦੋਂ ਮਸ਼ੀਨ ਲਿਆਂਦੀ ਨਾ, ਇੱਕ ਸੀਜ਼ਨ 'ਚ 2-3 ਲੱਖ ਰੁਪਏ ਦਾ ਕੰਮ ਕਰਾਂਗੇ ਅਸੀਂ।
ਉਹ ਤਾਂ ਕਰ ਲਓਗੇ, ਪਰ ਲਾਉਣ ਮੈਂ ਘਰ ਤੇ ਤੇ ਜ਼ਮੀਨ ਤੇ ਤਾਂ ਨਹੀਂ ਕਰਾਉਣ ਦਿੰਦੀ। ਹੋਰ ਕਸ ਤੇ ਮਰਜ਼ੀ ਕਰਾ ਲਈ, ਘਰ ਤੇ ਤੇ ਲਾਉਣ ਜ਼ਮੀਨ ਤੇ ਤਾਂ ਮੈਂ ਜਮਾ ਹੀ ਨਹੀਂ ਕਰਾਉਣ ਦੇਣਾ।
ਚੱਲ ਨਹੀਂ, ਆਪੇ ਮੈਂ ਕੋਈ ਕਿਵੇਂ ਕਰਾਂ, ਮੈਂ ਆਪੇ ਕਰ ਲੂੰਗਾ। ਤੂੰ ਤੇਰੀ ਹਾਂ ਤਾਂ ਹੈ ਨਾ?
ਚੱਲ ਹਾਂ ਤਾਂ ਹੈਗੀ ਆ, ਨਾ ਹਾਂ ਵਰਗੀ ਆ, ਪਰ ਵੀ ਮੈਨੂੰ ਆਏ ਵੀ ਨਿਭਦੀ ਨਹੀਂ ਬਾਹਲਾ ਚਿਰ ਇਹ ਸਾਂਝੀ ਚੀਜ਼।
ਫੇਰ ਤੂੰ ਉਹੀ ਗੱਲਾਂ ਕਹੀ ਜਾਂਦੀ ਆ ਯਾਰ, ਨਿਭਦੀ ਕਿਉਂ ਨਹੀਂ ਯਾਰ?
ਮੇਰਾ ਚਿੱਤ ਜਿਹਾ ਨਹੀਂ ਮੰਨਦਾ।
ਮੇਰੀ ਗੱਲ ਸੁਣ, ਨਿਭਦੇ ਨਹੀਂ ਸਾਡੀ, ਹੁਣ ਸਾਰਾ ਦਿਨ ਇਕੱਠੇ ਰਹਿੰਦੇ ਅਸੀਂ।
ਹੁਣ ਦੀ ਗੱਲ ਹੋਰ ਆ, ਜਦੋਂ ਚੀਜ਼ ਲੈ ਲਈ ਉਦੋਂ ਗੱਲ ਹੋਰ ਹੋ ਜਾਂਦੀ ਹੈ।
ਨਹੀਂ, ਐਵੇਂ ਲੱਗਦਾ ਜਦੋਂ ਜਦੋਂ ਨਾ ਰੁਪਈਏ ਵੱਟ ਕੇ ਤੈਨੂੰ ਫੜਾਇਆ ਨਾ 2-3 ਲੱਖ ਰੁਪਇਆ।
ਇਹ ਕੋਈ ਲੱਖ ਰੁਪਏ ਦੀ ਗੱਲ ਨਹੀਂ, 15 ਲੱਖ ਦੀ ਗੱਲ ਹੈ।
15 ਲੱਖ ਦੀ ਗੱਲ ਤਾਂ ਹੈਗੀ ਹੈ ਨਾ, ਇੱਕ ਸੀਜ਼ਨ ਦੇ ਵਿੱਚ ਪਤਾ ਜਦੋਂ 3 ਲੱਖ ਰੁਪਇਆ ਕਮਾਈ ਕਰਤੀ ਨਾ, ਤੂੰ ਤਾਂ ਆਪ ਹੀ ਆਖੇਂਗੀ ਪਹਿਲਾਂ ਕਿਉਂ ਨਹੀਂ ਲੈਂਦੀ 10 ਸਾਲ, ਫਿਰ ਤੂੰ ਇਹ ਗੱਲ ਕਹੇਂਗੀ ਆਪ ਨੂੰ।
ਚੱਲ ਦੇਖ ਲਓ ਫਿਰ, ਤੁਹਾਡੀ ਮਰਜ਼ੀ ਹੈ, ਕਰ ਲਓ ਕੰਮ। ਜੇ ਕਰ ਲਾ ਰਾਏ, ਕਰ ਲਾ, ਕਰ ਲਾ, ਕਰ ਲਾ ਰਾਏ ਫਿਰ ਤੂੰ ਆਪਦੀ।
ਫਿਰ ਮੈਂ ਕਹਿ ਦਿਆਂ ਜਾਇਆ ਉਹਦੇ ਕੋਲ ਹੈ। ਹਾਂ, ਹੁਣ ਮੈਂ ਤੇਰੀ ਦਾ ਤਾਂ ਲੈਣ ਆਇਆ, ਮੈਂ ਕਿਹਾ ਜੇਕਰ ਉਧਰੋਂ ਮੈਂ ਉਹ ਤੋਂ ਬਿਨਾਂ ਪੁੱਛੇ ਲਿਆਇਆ, ਫਿਰ ਮੈਂ ਕਿਹਾ ਘਰੇ ਕਲੇਸ਼ ਨਾ ਪਾ ਆਖੂ ਐਡਾ ਵੱਡਾ ਸੰਦ ਲਿਆ, ਫਿਰ ਵਫਾ ਨਹੀਂ ਕਰਦਾ ਹੁੰਦਾ ਸੰਦ।
ਚੱਲ ਚੰਗਾ, ਮੈਂ ਤਾਂ ਪਸ਼ੂ ਬੰਨਣੇ ਆ, ਡਾਟ ਪਾਈ ਜਾਂਦੇ ਨੀਰੇ ਨੂੰ, ਜਾ ਵਗ ਜਾ, ਕਰ ਲਾ ਰਾਏ ਤੂੰ ਉਹਨਾਂ ਨਾਲ ਜਾ ਕੇ।
ਚਲ ਫਿਰ ਮੈਂ ਕਹਿ ਦਿਆਂ ਬਾਈ ਨੂੰ।
ਹਾਂ ਕਰ ਲਾ, ਜਾ ਵਗ ਜਾ।
ਚੱਲ ਠੀਕ ਹੈ, ਚੰਗਾ ਫਿਰ ਮੈਂ ਕਹਿਣਾ ਚੰਗਾ।
ਕਹਿ ਮਸ਼ੀਨ ਤਾਂ ਲੈਣ ਨੂੰ ਫਿਰਦਾ ਸਾਂਝੀ, ਉਧਰ ਪਸ਼ੂ ਡਾਟ ਪਾਈ ਜਾਂਦੇ, ਨੀਰੇ ਨੂੰ ਵੱਢਣਾ, ਇਹ ਹੋਰ ਚਿੰਤਾ ਲਾ ਗਿਆ, ਆਖੇ ਮਸ਼ੀਨ ਲੈਣੀ ਹੈ ਸਾਂਝੀ। ਮਸ਼ੀਨ ਤਾਂ ਲੈਣ ਨੂੰ ਫਿਰਦਾ, ਨਿਭਣੀ ਨੀ ਸਾਡੀ, ਮੈਨੂੰ ਪਤਾ ਹੈ ਸਾਂਝੀ ਚੀਜ਼ ਦਾ ਬਹੁਤ ਪੰਗਾ ਹੁੰਦਾ। ਪੰਗਾ ਆਈ ਹੈ, 15 ਲੱਖ ਦੀ ਗੱਲ ਹੈ, ਕੋਈ ਥੋੜੀ ਨੀ, 20-30 ਹਜ਼ਾਰ ਦੀ ਨੀ, ਲੱਖ ਰੁਪਏ ਦੀ ਗੱਲ ਨੀ, 15 ਲੱਖ ਕਿਤੇ ਬਣਦਾ, ਤੈਨੂੰ ਪਤਾ ਵੀ 7-7 ਲੱਖ ਰੁਪਏ ਆਊਗਾ ਅੱਧ ਚ। ਹੈਂ, ਫੇਰ ਖੜਾਉਣ ਪਿੱਛੇ ਪੰਗਾ ਪਿਆ ਕਰੂ, ਉੱਧਰ ਖੜਾਉਣੀ ਹੈ ਕਿ ਇੱਧਰ ਖੜਾਉਣੀ ਹੈ। ਉਹ ਆਖ ਕਰੂ ਮੇਰੇ ਠੁੱਕ ਬਣਦੀ, ਉਹ ਆਖ ਮੇਰੇ ਠੁੱਕ ਬਣਾਉਣੀ ਹੈ, ਮੈਂ ਪੈਸੇ ਲਾਏ, ਉਹ ਆਖਣਗੇ ਅਸੀਂ ਪੈਸੇ ਲਾਏ ਆ। ਜੱਬ ਜ਼ਰੂਰ ਪਊਗਾ ਸਾਂਝੀ ਚੀਜ਼ ਦਾ।
ਠੀਕ ਹੈ ਬਾਈ, ਠੀਕ ਹੈ। ਹਾਂ, ਬਹੁਤ ਵਧੀਆ ਗੱਲ ਹੈ, ਖੁਸ਼ਖਬਰੀ ਹੈ। ਠੀਕ ਹੈ, ਓਕੇ ਬਾਈ। ਉਹ ਤੂੰ ਇੱਥੇ ਬੈਠੀ ਐ?
ਬੈਠਣੀ ਆ ਹੁਣ, ਹੋਰ ਕੀ ਕਰਾਂ?
ਉਹ ਤੂੰ ਤਾਂ ਪਾਲੀ ਨੂੰ ਖੁਸ਼ਖਬਰੀ ਦੇ ਕੇ ਆ।
ਕਾਦੀ ਦੇ ਕੇ ਆਵਾਂ ਹੁਣ?
ਉਹ ਮੈਂ ਤਾਂ ਜੱਗੇ ਨਾਲ ਗੱਲ ਕੀਤੀ ਸੀ ਸਾਂਝੀ ਮਸ਼ੀਨ ਲਿਆਉਣ ਦੀ, ਤੇਰੇ ਨਾਲ ਮੈਂ ਸਲਾਹ ਤਾਂ ਕੀਤੀ ਸੀ।
ਹਾਂ। ਹੂੰ।
ਉਹ ਕਹਿੰਦਾ ਬਾਈ ਪਾਲੀ ਵੀ ਮੰਨ ਗਈ ਵੀ ਆਪਾਂ ਸਾਂਝੀ ਮਸ਼ੀਨ ਲਿਆਵਾਂਗੇ।
ਮੰਨ ਗਈ ਪਾਲੀ? ਮੈਨੂੰ ਤਾਂ ਐਂ ਸੀ ਪਾਲੀ ਨੇ ਹਾਂ ਨਹੀਂ ਕਰਨੀ।
ਮੰਨ ਗਈ ਹਾਂ। ਲੈ ਮੰਨਣਾ ਕਿਉਂ ਨਹੀਂ, ਉਹਨੂੰ ਪਤਾ ਹੀ ਹੈ ਆਪਣੇ ਸਾਰੇ ਦਾਣੇ ਆਈ ਵਾਰ ਖਰਾਬ ਹੋ ਜਾਂਦੇ ਆ।
ਹੂੰ।
ਉਹ ਹੁਣ ਤਾਂ ਆਪਾਂ ਮੌਜਾਂ ਕਰਾਂਗੇ ਮੌਜਾਂ, ਮਸ਼ੀਨ ਵਾਲੇ ਵੱਜਿਆ ਕਰਾਂਗੇ, ਵੱਡੀ ਮਸ਼ੀਨ ਲਿਆਵਾਂਗੇ।
ਅੱਛਾ, ਤੇ ਫਿਰ ਆਪਣੇ ਤਾਂ ਖੜਾਇਆ ਕਿੱਥੇ ਕਰਾਂਗੇ?
ਆਹੋ।
ਇੱਥੇ ਬਾਹਰ ਤਾਂ ਭਾਵੇਂ ਖੜਾ ਦਿਆ ਕਰੀਏ ਬਾਗਲ ਚ।
ਉਹ ਗੱਲ ਪੱਕੀ ਹੈ, ਤਾਂ ਕਦੇ ਗੱਲ ਸੋਚੀ ਨਹੀਂ।
ਹਾਂ, ਵੀ ਖੜਾਉਂਗੇ ਕਿੱਥੇ?
ਉਹ ਨਾਲੇ
ਜੇ ਹੁਣ ਇੱਥੇ ਵਿਹੜੇ 'ਚ ਖੜਾਵਾਂਗੇ ਤਾਂ ਸਾਰਾ ਵਿਹੜਾ ਰੁਕ ਜੂ।
ਉਹ ਆਪਾਂ ਐਂ ਕਰਾਂਗੇ।
ਹਾਂ।
ਉੱਥੇ ਨਾ ਜਿੱਥੇ ਆਪਣੀ ਸਬਜ਼ੀ ਲੱਗੀ ਹੋਈ ਆ, ਬਾੜੀ ਬਣੀ ਹੈ, ਉੱਥੇ ਆਪਾਂ ਉੱਚੇ ਸ਼ਟਰ ਚੜਾ ਦਿਆਂਗੇ। ਆਪਾਂ ਆਪਦੇ ਬਾਰ ਕੇ ਖੜਾਵਾਂਗੇ, ਆਪਣੀ ਟੌਰ ਬਣਾਵਾਂਗੇ ਵੀ
ਆਪਦੇ ਬਾਰ ਲੈ, ਜੇ ਆਪਣੇ ਬਾਰ ਕੇ ਖੜਾਵਾਂਗੇ ਫੇਰ ਹੀ ਆਪਣੀ ਟੌਰ ਬਣੂਗੀ। ਹੁਣ ਜੇ ਉਹਨਾਂ ਦੇ ਬਾਰ ਕੇ ਜਾ ਖੜਾਈ, ਆਪਣੀ ਕਾਹਦੇ ਨਾਲ ਟੌਰ ਹੈ?
ਉਹ ਕਦੇ ਤੂੰ ਪਹਿਲੀ ਨਾ ਗੱਲ ਕਰਦੀ।
ਨਾ, ਨਾ।
ਉਧਰ ਨਾ ਉਹ ਸਕੀਮ ਕਰ ਲੈਣ, ਉਧਰ ਨਾ ਬਣਾ ਲੈਣ ਮਸ਼ੀਨ ਵਾਲਾ, ਕਿਤੇ ਉੱਥੇ ਖੜਾ।
ਲੈ।
ਉਹ ਲੈ ਮਸ਼ੀਨ 'ਚ ਪੈਸੇ ਆਪਾਂ ਲਾਵਾਂਗੇ, ਟੌਰ ਉਹ ਬਣਾਉਣਗੇ।
ਅੱਧ ਤਾਂ ਹੋਊਗੀ ਫਿਰ ਆਪਣਾ।
ਹਾਂ, ਉਹ ਕਿਸੇ ਨੂੰ ਕੀ ਪਤਾ ਹੈ ਵੀ ਇਹ ਸਾਂਝੀ ਹੈ।
ਨਾਲੇ ਤੂੰ ਬਾਈ ਕੋਲੇ ਐ ਨਾ ਗੱਲ ਕਰੀ ਵੀ ਇੱਥੇ ਖੜਾਵਾਂਗੇ। ਉਹ ਤਾਂ ਜਦੋਂ ਆਪਾਂ ਸ਼ਟਰ ਚੜਾ ਲਏ, ਮਸ਼ੀਨ ਲਿਆਂਦੀ, ਜਦੋਂ ਲਿਆ ਕੇ ਖੜਾਈ ਉਹਦੀ ਪਤਾ ਲੱਗਿਆ ਉਹਨਾਂ ਨੂੰ।
ਹਾਂ, ਵੀ ਐ ਕਹਿੰਦੇ ਕਿੱਥੇ ਖੜਾਵਾਂਗੇ, ਵੀ ਅੱਜ ਥਾਂ ਤਾਂ ਬਣਾਇਆ ਪਿਆ ਖੜਾਉਣ ਵਾਲਾ ਤਾਂ।
ਚਿਰ ਗੱਲ ਨਾ ਕਰੀ। ਨਾ ਨਾ, ਜੇ ਪੁੱਛੂਗਾ ਵੀ ਕੋਈ ਨਹੀਂ ਬਾਈ, ਕਰ ਲਾਂਗੇ ਹੀਲਾ, ਕਰ ਲਾਂਗੇ ਹੀਲਾ। ਜੇ ਪੁੱਛਣ ਵੀ ਲੱਗੇ ਜਦੋਂ ਆਪਾਂ ਬਣਾਇਆ, ਕਹਿ ਦਾਂਗੇ ਅਸੀਂ ਤਾਂ ਇਹ ਪਾਥੀਆਂ ਰੱਖਣ ਨੂੰ ਬਣਾਇਆ।
ਹਾਂ।
ਐਡੀ ਕਿੱਡੀ ਕੁ ਗੱਲ ਹੈ, ਮਸ਼ੀਨ ਤਾਂ ਦੇਖ ਆਪਣੇ ਵਰਗੀ ਖੜੂਗੀ, ਉਹਨਾਂ ਨੇ ਨਹੀਂ ਜਾਂਦੀ।
ਆਪਣੀ ਖੜਾਵਾਂਗੇ ਤਾਂ ਆਪਾਂ ਹੁਣ ਕਰ ਲਈ ਸਲਾਹ।
ਆਹੋ।
ਹੈ ਨਾ, ਆਪਾਂ ਨੇ ਕਿਹੜਾ ਕਹਿਣਾ, ਕਿਸੇ ਨੂੰ ਦੱਸਣਾ ਹੈ ਵੀ ਸਾਂਝੀ ਹੈ, ਵੀ ਸਾਡੀ ਮਸ਼ੀਨ ਹੈ, ਜਦੋਂ ਆਪਣੇ ਘਰੇ ਖੜੀ ਹੈ।
ਕਿਸੇ ਨੂੰ ਕੀ ਪਤਾ ਹੁਣ ਵੀ ਜੱਗੇ ਨਾਲ ਸਾਂਝੀ ਹੈ, ਰਿਸ਼ਤੇਦਾਰ ਨੂੰ ਤਾਂ ਨਹੀਂ ਪਤਾ, ਪਿੰਡ ਵਾਲਿਆਂ ਨੂੰ ਲੱਗ ਜੂ।
ਪਿੰਡ ਵਾਲਿਆਂ ਨੂੰ ਪਤਾ ਹੋਊਗਾ।
ਆਹੋ, ਲੈ ਕੋਈ ਗੱਲ ਨਹੀਂ, ਮੈਂ ਤਾਂ ਸਾਰਿਆਂ ਦੇ ਗੇੜਾ ਮਾਰ ਕੇ ਆਊਂ, ਆਂਢਣਾ ਗਵਾਂਢਣਾ ਸਾਰੇ ਗਵਾਂਢ ਚ ਜਾ ਕੇ ਆਊਂ, ਸਾਰਿਆਂ ਨੂੰ ਕਹਿ ਕੇ ਆਊਂ ਵੀ ਸਾਈ ਸਾਨੂੰ ਦਿਓ ਭੈਣੇ ਕਣਕ ਦੀ, ਕਣਕ ਐਤਕੀ ਅਸੀਂ ਵੱਢਾਂਗੇ।
ਉਹ ਪਹਿਲਾਂ ਤਾਂ ਤੈਨੂੰ ਖੁਸ਼ਖਬਰੀ ਪਾਲੀ ਨੂੰ ਸੁਣਾ ਕੇ ਆ, ਕਹਿਣੇ ਭੈਣੇ ਖੁਸ਼ਖਬਰੀ ਹੈ, ਆਪਾਂ ਸਾਂਝੀ ਮਸ਼ੀਨ ਲੈਨੇ
ਚੱਲ ਮੈਂ ਤਾਂ ਪਾਲੀ ਕੋਲੇ ਜਾਈ ਨੇ, ਨੇੜੇ ਦੋ ਚਾਰ ਘਰ ਰਾਹ ਚ ਆਉਣਗੇ, ਮੈਂ ਸਾਰਿਆਂ ਨੂੰ ਕਹਿ ਜੂ ਵੀ ਭੈਣੇ ਤੁਹਾਡੀ ਕਣਕ ਅਸੀਂ ਵੱਢਾਂਗੇ, ਐਤਕੀ ਅਸੀਂ ਲਿਆਵਾਂਗੇ ਮਸ਼ੀਨ।
ਸਾਈਆਂ ਰੋਕ ਲਿਓ ਪਹਿਲਾਂ ਹੀ।
ਆਹੋ, ਪਹਿਲੇ ਸਾਈਆਂ ਕਰਾਂਗੇ ਫੇਰ। ਤੇ ਨਾ ਮੈਂ ਪਾਲੀ ਨੂੰ ਕਿਹਾ ਵੀ ਤੂੰ ਵੀ ਕਰ ਲਈ ਦੋ ਚਾਰ ਸਾਈਆਂ, ਤੂੰ ਪੁੱਛ ਲਈ ਕਿਸੇ ਨੂੰ।
ਲੈ ਲੈ ਉਹ ਤਾਂ ਹੁਣ ਕਰਨਗੇ।
ਲੈ,
ਅੱਧ ਹੋ ਉਹਨਾਂ ਦਾ, ਉਹਨਾਂ ਨੂੰ ਵੀ ਉਨੀ ਉਹ ਹੈ।
ਕਿਤੇ ਮੇਰੇ ਨਾਲ ਉਹ ਵੱਧ ਨਾ ਸਾਈਆਂ ਕਰ ਲੈ, ਮੈਂ ਵੱਧ ਕੋਲੇ ਜਾ ਕੇ ਆਵਾਂ।
ਤੂੰ ਵੱਧ ਕੋਲੇ ਜਾ ਕੇ
ਮਾੜਾ ਮੋਟਾ ਮੈਂ ਤੈਨੂੰ ਦੱਸਾਂ, ਘਰੇ ਕੰਮ ਦੇਖ ਲਈ, ਜੇ ਪੰਜ ਚਾਰ ਘਰ ਹੋਰ ਨਿਕਲੇ, ਮੈਂ ਹੋਰ ਦੇ ਵੀ ਜਾ ਕੇ ਆਵਾਂ।
ਉਹ ਲੈ ਮੇਰੀ ਗੱਲ ਸੁਣ ਲੈ।
ਮੈਂ ਤਾਂ ਉਹ ਪਰਾਂ ਜਾ ਕੇ ਆਊਂ ਉਧਰ ਚਾਚੇ ਕੇ।
ਉਹ ਸਾਈਆਂ ਉਹਨਾਂ ਕੋਲ ਦੇ ਲੋਕਾਂ ਕੋਲ ਤਾਂ ਫੇਰ ਜਾਈ, ਪਹਿਲਾਂ ਪਾਲੀ ਕੇ ਜਾ ਕੇ ਆ, ਖੁਸ਼ਖਬਰੀ ਦੇ ਕੇ ਆ।
ਪਹਿਲਾਂ ਤਾਂ ਹੁਣ ਪਾਲੀ ਕੀ ਜਾਂਦੀ ਆ, ਫਿਰ ਮਸ਼ੀਨ ਵੀ ਲੈਣ ਜਾਉਂਗੇ ਅਸੀਂ, ਸਾਈਆਂ ਤਾਂ ਬੁੱਕ ਕਰ ਲਈਏ, ਫੇਰ ਹੀ ਕਣਕ ਵੱਢਾਂਗੇ।
ਹੁਣ ਤਾਂ ਆਪਾਂ ਨੂੰ
ਇੱਥੇ ਮਸ਼ੀਨ ਲਿਆ ਕੇ ਖੜਾਤੀ ਤੇ ਵੱਢਾਂਗੇ ਕੀ?
ਹੁਣ ਤਾਂ ਆਪਣੀ ਪੂਰੀ ਟੌਰ ਬਣ ਜੂ ਪੂਰੀ।
ਟੌਰ ਲੈ ਪੁੱਛ ਨਾ। ਸਾਰੀਆਂ ਤੇ ਹਰੇਕ ਕਹਿੰਦਾ ਹੁੰਦਾ, ਸਾਡੇ ਤਾਂ ਭੈਣੇ ਵੱਡੀ ਕਪੈਨ ਐ, ਅਸੀਂ ਤਾਂ ਉਹਦੇ ਨਾਲ ਆਪਦੀ ਨਾ ਪਹਿਲਾਂ ਚ ਹੀ ਵੱਢ ਲੈਂਦੇ ਆ।
ਵੱਡੀ ਮਸ਼ੀਨ ਵਾਲੇ ਵੱਜਿਆ ਕਰਾਂਗੇ, ਵੱਡੀ।
ਤੇ ਆਪਾਂ ਡਿਬਕਦੇ ਫਿਰਦੇ ਰਹਿੰਦੇ ਆਈ ਵਾਰ।
ਉਹ ਲੈ ਹੁਣ ਤਾਂ ਉਹ
ਚੱਲ ਮੈਂ ਜਾ ਕੇ ਆਉਣੀ ਆ ਪਾਲੀ ਕੋਲੇ ਤੇ ਪੰਜ ਚਾਰ ਘਰਾਂ ਦੇ ਜਾ ਕੇ ਆਉਂਗੀ ਤੇ ਆਪਦਾ ਨਾ ਕੰਮ ਕਰ ਲਈ ਮਾੜਾ ਮੋਟਾ। ਮੇਰੇ ਆਉਂਦੀ ਨੂੰ ਸਬਜ਼ੀ ਸੁਬਜ਼ੀ ਚੀਰਦੀ।
ਕੰਮ ਤਾਂ ਮੈਂ ਸਾਰੇ ਦੱਸ ਕੀ ਕੰਮ ਕਰਨ ਵਾਲਾ ਹੈ?
ਉਹ ਸਬਜ਼ੀ ਚੀਰਦੀ।
ਉਹ ਸਬਜ਼ੀਆਂ ਸੁਬਜ਼ੀਆਂ ਤਾਂ ਕਿੱਥੇ, ਤੇਰੇ ਆਉਂਦੇ ਨੂੰ ਤਾਂ ਮੈਂ ਰੋਟੀਆਂ ਹੀ ਪਕਾ ਦੂੰ, ਰੋਟੀਆਂ।
ਉਹ ਬਾਬਾ ਗੁਰੂ, ਰੋਟੀਆਂ ਤਾਂ ਮੈਂ ਆਪ ਹੀ ਪਕਾ ਲੂੰਗੀ, ਇੱਥੇ ਕੱਚਾ ਅੰਨ ਨਾ ਥੱਪ ਕੇ ਧਰਦੀ, ਮੈਥੋਂ ਖਾਧਾ ਨਾ ਜਾਵੇ। ਵਧੀਆ ਪਕਾਉਂਗੀ ਆ ਕੇ ਮੈਂ, ਫੁਲਕੇ ਜੇ ਚਾਰ ਲਾਉਣੇ ਆ ਕੇ ਲਾ ਲੂੰਗੀ, ਐਵੇਂ ਨਾ ਕੱਚੀਆਂ ਰੋਟੀਆਂ ਪਕਾਉਣ ਲੱਗ ਜੀ, ਮੈਂ ਹੀ ਆ ਕੇ ਲਾਉਂਗੀ। ਜਾ ਕੇ ਆਵਾਂ।
ਸੁੱਕ ਗਿਆ ਨਾ ਚੁੱਪ ਤੇ ਹੀ ਚੁੱਲ੍ਹਾ ਜਾ, ਪਤੀਲਾ ਧਰ ਕੇ ਵੇਖਦੀ ਆ ਇਹਦੇ ਚ।
ਬਾਹਰ ਨੀ ਚੁੱਲ੍ਹੇ ਤੇ ਮਿੱਟੀ ਲਾਈ ਬੈਠੀ ਐ।
ਤੇ ਹੋਰ।
ਇਹ ਪਤੀਲਾ ਵਿੱਚ ਧਰਦਾ ਨਿਕਲਦਾ ਕਰਿਆ ਹੈ ਭੈਣੇ। ਨਹੀਂ ਵਿੱਚ ਜੇ ਤੇ ਮਿੱਟੀ ਚਾਰ ਉੱਤੋਂ ਹੋਰ ਲਾ ਕੇ ਥੋਬੇ ਵਿੱਚ ਹੀ ਜੜਦਾਂ ਦੀ ਇਹਨੂੰ।
ਨਾ ਵਿੱਚ ਜੜਦਾ ਜੜਾਂਗੇ।
ਹੂੰ।
ਆਈ ਨਹੀਂ ਧਰਦੇ ਇਹਨੂੰ ਵਿੱਚ ਐ ਫਸਾ ਕੇ ਬਸ ਇੱਥੇ ਮਿੱਟੀ ਲਾ ਦਾਂਗੇ।
ਤੇ ਜੇ ਪਹਿਲੀ ਨਾ ਆਂਦੀ ਨਹੀਂ ਉਹ ਐ ਨਿਕਲਦਾ ਠੀਕ ਹੈ ਭੈਣੇ, ਜਦੋਂ ਜੀ ਕਰੂ ਚੱਕ ਕੇ ਧੋ ਦਿਆ ਕਰੀ, ਫਿਰ ਕਾਲਾ ਹੋ ਜਾਂਦਾ, ਫਿਰ ਲੋਟ ਨਹੀਂ ਆਉਂਦਾ।
ਹਾਂ ਨਾ ਆਵੀਂ ਲੋਟ ਆ ਤੇਰੀ ਬਿਉਂਤ।
ਆਹੋ ਵਿੱਚ ਨਾ ਦੱਬੀ। ਤੇ ਸੱਚ ਕੁੜੇ, ਮੈਂ ਤਾਂ ਤੇਰੇ ਬਾਈ ਨੇ ਤੇਰੇ ਕੋਲ ਗੱਲ ਕਰੀ ਸੀ ਬਾਈ ਨੇ, ਜੱਗੇ ਨੇ?
ਹਾਂ ਕਰੀ ਸੀ ਗੱਲ ਤਾਂ ਭੈਣੇ ਮੇਰੇ ਨਾਲ, ਤੇ ਕਿਰਪਾਨ ਜੀ ਦੀ ਗੱਲ ਹੋਈ ਆ।
ਹਾਂ, ਕੀ ਆਂਦਾ ਸੀ?
ਚੱਲ ਲੈ ਲੈਨੇ ਆ ਫਿਰ ਆਪਾਂ।
ਹੋਰ ਨਹੀਂ ਵਧੀਆ ਭੈਣੇ।
ਉਹ ਤਾਂ ਹਾਂ
ਨਹੀਂ ਆ ਜਾ ਕੇ ਸ਼ਾਮੇ ਸ਼ੂਮੇ ਬਹਿ ਜਾਈਏ ਕਿਤੇ, ਆ ਮੰਜਾ ਜਾ ਇੱਧਰ ਖਿੱਚ ਲੈ। ਨੀ
ਚੱਲ ਕੋਈ ਨੀ, ਆ ਜਾ ਇੱਥੇ ਬਹਿ ਜਾ, ਆ ਜਾ ਮੇਰੇ
ਉਰੇ ਲਿਆ ਭੈਣੇ, ਇੱਥੇ ਤਾਂ ਧੁੱਪ ਵਾਲੀ ਐ।
ਨਾ ਇੱਥੇ ਹੀ ਬਹਿ ਜਾਂਗੇ, ਆ ਜਾ।
ਬਾਹਰ ਛੋਟੀ ਮੈਂ ਰਿੰਗੀ ਜਾਂਦੀ ਐ।
ਕੋਈ ਨੀ, ਮੱਝ ਤਾਂ ਨੀਰਾ ਪਾਉਣੇ ਤਾਂ ਰਿੰਗਦੀ ਆ ਉਹਨੂੰ। ਬੰਨਣੀ ਨਾ ਧਰੇ ਨੀ ਹਜੇ ਤਾਂ।
ਛਾਲ ਛੂਲ ਹਲੇ ਘਰੇ ਨੀ ਧੋ ਕੇ? ਮੈਂ ਤਾਂ ਧੋ ਤੇ ਸਾਰੇ ਕੱਪੜੇ ਭੈਣੇ ਧਰਤੇ।
ਅੱਛਾ ਅੱਛਾ, ਮੇਰੇ ਤਾਂ ਹੀ ਰਹਿੰਦਾ ਕੰਮ ਵਿਚਾਲੇ।
ਹਾਂ ਅੱਛਾ,
ਤੇ ਤਾਂ ਫਿਰ ਲੈ ਲੈਨੇ ਆਪਾਂ ਕਿਰਪਾਨ ਤਾਂ ਫਿਰ। ਮੈਂ ਤਾਂ ਹਾਂ ਕਰਤੀ, ਤੂੰ ਵੀ ਹਾਂ ਕਰਤੀ।
ਮੇਰੀ ਹੈ ਤਾਂ ਹਾਂ ਹੀ ਭੈਣੇ, ਤੇ ਗੱਲ ਕਰ ਹੋਏਗਾ ਤੇ ਜੇ ਆਪਾਂ ਕਪੈਨ ਲੈ ਲਈਏ ਵੱਡੀ, ਨਹੀਂ ਤਾਂ ਆਪਣੀ ਟੌਰ ਬਣ ਜੂਗੀ।
ਹੂੰ
ਤੇ ਨਾਲੇ ਉਹੀ ਗੱਲ ਕਮਲ ਗਿਆ, ਆਪਣੇ ਪੇਕਿਆਂ ਦੀ ਕਣਕ ਵਢਾਇਆ ਕਰਾਂਗੇ, ਨਹੀਂ ਤਾਂ ਤੇਰੇ ਪੇਕੀ ਵਗ ਜਾ ਕਰੂ, ਨਾ ਮੇਰੇ ਵਗ ਜਾ ਕਰੂ, ਉੱਥੇ ਵੀ ਟੌਰ ਬਣੂਗੀ।
ਹਾਂ ਹਾਂ, ਇਹ ਤਾਂ ਹੈ, ਇਹ ਤਾਂ ਹੈਗਾ, ਟੌਰ ਤਾਂ ਬਣੂਗੀ।
ਹਾਂ
ਚੱਲ ਫਿਰ ਆਪਾਂ ਲੈ ਹੀ ਲੈਨੇ ਆ। ਤੂੰ ਤਾਂ ਚੱਲ ਵਧੀਆ ਹੈ, ਸੋਹਣੀ ਸੁਣ ਲੂ ਪਰਮਾਤਮਾ, ਵਧੀਆ ਚੀਜ਼ ਬਣੂ, ਸੰਦ ਬਣੂ ਕੋਈ।
ਤੇ ਸੰਦ ਤਾਂ ਬਣ ਜੂਗਾ ਭੈਣੇ।
ਹਾਂ
ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਤੂੰ ਨਾ ਜਵਾਬ ਦੇ ਦੇ, ਮੈਂ ਤਾਂ ਉਹਦੀ ਹਾਂ ਕਰਤੀ ਸੀ।
ਨਹੀਂ ਪਹਿਲਾਂ ਤਾਂ ਮੇਰਾ ਮਨ ਜਾ ਮਿਲਿਆ ਨੀ, ਜਦੋਂ ਨੇ ਆਏ ਆਖਿਆ ਨਾ, ਕਹਿੰਦਾ ਕਿ 3 3.5 ਲੱਖ ਰੁਪਏ 2.5 ਲੱਖ ਰੁਪਏ ਸੀਜ਼ਨ ਦਾ ਕਮਾ ਲਿਆ ਕਰੂਗੀ, ਫੇਰ ਮੇਰੀ ਹਾਂ ਹੋ ਗਈ।
ਹੂੰ ਹੂੰ
ਮੈਂ ਕਿਹਾ ਚੱਲ ਲੈ ਲਾ ਫਿਰ ਤਾਂ ਆਪਾਂ ਨੂੰ ਵਧੀਆ
ਫੇਰ ਜੇ 2.5 ਲੱਖ ਕਮਾਇਆ ਕਰਾਂਗੇ ਤਾਂ ਸਵਾ ਸਵਾ ਲੱਖ ਰੁਪਇਆ ਕਿੱਥੇ ਭੈਣੇ, ਇਹ ਗੱਲ ਸਵਾ ਰੁਪਿਆ ਨਹੀਂ ਬਣਦਾ ਹੈ।
ਸਵਾ ਸਵਾ ਲੱਖ ਰੁਪਏ ਆਇਆ ਕਰੂਗਾ। ਹਾਂ ਬਣਦਾ ਤਾਂ ਹੀ ਤਾਂ ਮੈਂ ਕਹਿਤਾ, ਮੈਂ ਕਿਹਾ ਚੱਲ ਲੈ ਲਾ।
ਤੇ ਨਾਲੇ ਕਮਲ ਗਏ ਆਪਣੇ ਆਪ ਦੇ ਪੇਕਿਆਂ ਦੀ ਵਢਾਇਆ ਕਰਾਂਗੇ ਕਣਕ, ਭੈਣਾਂ ਕੋਲੇ ਭੇਜ ਦਿਆ ਕਰਾਂਗੇ, ਸਾਰੇ
ਤੇ ਹੋਰ ਹੋਰ ਵਧੀਆ, ਸਾਰੇ ਰਿਸ਼ਤੇਦਾਰ ਆਪਣੇ ਵਢਾਇਆ ਕਰਨਗੇ, ਤੇ ਨਾਲ ਜਦੋਂ ਰਿਸ਼ਤੇਦਾਰੀਆਂ ਚ ਟੌਰ ਵੀ ਉਹਨੂੰ ਰਿਸ਼ਤੇਦਾਰ ਜਾਇਆ ਕਰਨਗੇ ਉੱਥੇ, ਆਂਢ ਗੁਆਂਢ ਦੀ ਵਢਾਇਆ ਕਰਨਗੇ, ਤੇ ਆਪਣੇ ਤਾਂ ਪੈਸੇ ਬਣਨਗੇ ਚਾਰ।
ਟੌਰ ਬਣੂਗੀ ਰਿਸ਼ਤੇਦਾਰੀਆਂ ਚ ਟੌਰ। ਹਾਂ ਤੇ ਚੱਲ ਤੇ ਮੰਨਣਗੇ।
ਹੈਂ ਹਾਂ
ਤੇ ਮੈਂ ਤਾਂ ਭੈਣੇ ਨਾ ਦੋ ਚਾਰ ਘਰਾਂ ਦੇ ਤਾਂ ਮੈਂ ਆਉਂਦੀ ਆਉਂਦੀ ਕਿਹਾ ਹੀ, ਤੇ ਪੰਜ ਚਾਰ ਦੇ ਮੈਂ ਹੋਰ ਜਾ ਕੇ ਆਉਂਦੀ ਆ, ਤੇ ਸਾਈ ਪੱਕੀ ਤੂੰ ਵੀ ਕਰ ਲਈ।
ਨਾ ਮੈਂ ਤਾਂ ਆਪ ਕਰਦੀ ਸਾਈ ਪੱਕੀ ਆ, ਚੁੱਲ੍ਹੇ ਪਤੀਲਾ ਪਤੂਲੇ ਫੇਰ ਵੇਖੀ ਜਾਊ, ਮੈਂ ਵੀ ਕਰਕੇ ਆਉਣੀ ਸਾਈ ਪੱਕੀ।
ਹਾਂ ਐ ਕਰੀ, ਜਿਹਦੇ ਦੂਰ ਘਰ ਆ ਉਹਨਾਂ ਨੂੰ ਤਾਂ ਤੂੰ ਫੋਨ ਕਰਦੀ ਵੀ ਦੇਖ ਭਾਈ ਸਾਈ ਹੋ ਗਈ ਪੱਕੀ।
ਤੂੰ ਐਂ ਕਰ, ਆਪਾਂ ਤੁਰੀਆਂ ਚੱਲਦੀਆਂ, ਤੂੰ ਹਾਂ ਹੀ ਲੰਘ ਜੀ, ਮੈਂ ਇੱਧਰ ਚਾਰ ਘਰਾਂ ਦੇ ਕਹਿ ਕੇ ਆ ਜਾਊਂਗੀ।
ਹਾਂ ਆ ਜਾ ਨੀ ਫਿਰ ਚੱਲੀਏ ਦੋਵੇਂ, ਚੱਲ ਆ ਜਾ।
ਆ ਚੱਲ ਚੱਲ ਆ ਜਾ।
ਵਧੀਆ ਨੇ ਭੈਣੇ, ਸਾਰਿਆਂ ਨੂੰ ਪੱਕੀਆਂ ਕਰ ਲਈਏ ਵੀ ਭੈਣੇ ਅਸੀਂ ਲੈ ਲਈ ਕਪੈਨ ਤੇ ਬਸ ਕਣਕ ਹੁਣ ਸਾਥੋਂ ਵਢਾਉਣੀ ਹੈ, ਹਜੇ ਕਿਸੇ ਨੂੰ ਐ ਨਾ ਦੱਸੀ ਨੀ, ਹਜੇ ਇਹਨੇ ਲੈਤੀ ਨੀ।
ਕਹੀ ਆਵਾਂਗੇ ਹੋਰ ਹੋਰ ਨਾ ਆਈ ਦੱਸਦੀ ਮੈਂ ਲੈਤੀ ਨਹੀਂ ਕਰਾਂਗੇ ਲੈ ਲਈ
ਨਹੀਂ ਤੇਰੀ ਤਾਂ ਮੈਂ ਰਿੰਗੀ ਜਾਂਦੀ ਸੀ, ਨੀਰਾ ਆ ਕੇ ਪਾਏਂਗੀ ਆ ਬਾਹਰ ਤਾਂ ਭੇੜ ਦੇ ਫਿਰ, ਭੇੜ ਦੇ ਹੈਗੀ।
ਆ ਕੇ ਪਾਉਂਗੀ ਫੇਰ ਮੈਂ ਕਿਹਾ ਪਹਿਲਾਂ ਜਾਏ। ਚੱਲ ਕੋਈ ਨੀ, ਇਹਦਾ ਘਰੇ ਜਵਾਕ ਹੈਗੇ ਆ। ਹਾਂ ਚੱਲ ਤੂੰ ਹਾਂ ਇੱਧਰ ਕਿਹਾ,
ਚੰਗਾ ਚੱਲ ਭੈਣੇ ਆ ਜਾ। ਨਹੀਂ ਆ ਜਾ ਕਹਿ ਇੱਧਰ ਹੀ ਕਿਹਾ ਨੂੰ, ਇੱਧਰ ਫੇਰ ਵਗ ਜੀ।
ਚੱਲ ਚੱਲ ਚੰਗਾ।
ਪੁੱਛੀ ਆ ਨਾ ਗੱਲਾਂ ਨੂੰ ਘਰੇ ਉਹ। ਓ ਬਾਈ ਗੱਲਾਂ ਲਾ, ਓ ਬਾਈ।
ਹਾਂ ਬਾਈ, ਘਰੇ ਆ ਜਾ।
ਹਾਂ, ਹੋਰ ਠੀਕ ਹੈ ਬਾਈ?
ਹੋਰ ਕਿਵੇਂ ਐ?
ਠੀਕ ਹੈ।
ਉਹ ਵਧਾਈਆਂ ਬਾਈ ਤੈਨੂੰ।
ਵਧਾਈਆਂ ਬਾਈ, ਆ ਆਪਾਂ ਇੱਥੇ ਹੀ ਗੱਲ ਕਰ ਲੈਣੇ ਦੋ।
ਉਰੇ ਆ ਜਾ, ਅੰਦਰ ਹੀ ਬੈਠਾਂਗੇ ਯਾਰ, ਅੰਦਰ ਹੀ ਕਰਾਂਗੇ ਗੱਲਾਂ।
ਅੰਦਰ ਬੈਠੇ, ਚੱਲ ਠੀਕ।
ਉਹ ਬਾਹਰ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ ਇਹ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਵਧਾਈਆਂ ਤੈਨੂੰ, ਰੱਬ ਸਭ ਨੂੰ ਵਧਾਵੇ ਮਹਾਰਾਜ। ਮੈਂ ਤੈਨੂੰ ਐਂ ਕਹਿੰਦਾ, ਮੈਂ ਤੇਰੇ ਨਾਲ ਦੋ ਕੁ ਗੱਲਾਂ ਖੋਲਣ ਆਇਆ ਸੀ।
ਗੱਲਾਂ ਦਾ ਯਾਰ ਦੋ ਕੇ ਗੱਲਾਂ ਸਾਰੀਆਂ ਹੀ ਖੋਲਾਂਗੇ ਆਪਾਂ ਯਾਰ, ਗੱਲਾਂ ਖੋਲੇ ਬਿਨਾਂ ਤਾਂ ਗੱਡੀ ਚੱਲਦੀ ਨਹੀਂ।
ਵੀ ਹਾਂ, ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ ਮੇਰੀ ਗੱਲ ਸੁਣ, ਆਪਾਂ ਮਸ਼ੀਨ ਲਿਆਉਣ ਤੋਂ ਪਹਿਲਾਂ ਮੈਂ ਕਿਹਾ ਚਾਰ ਗੱਲਾਂ ਕਰ ਲਈਏ।
ਉਹ ਚਾਰ ਗੱਲਾਂ ਦਾ ਯਾਰ ਫੇਰ ਕਰ ਲਾਂਗੇ, ਪਹਿਲਾਂ ਨਾ ਦੇਖ ਲੈ ਮਸ਼ੀਨ ਆ ਸਾਡੇ ਵਰਗੇ ਇੱਥੇ ਬਾੜੀ ਹੈ ਸਾਡੀ, ਅਸੀਂ ਇੱਥੇ ਸਕੀਮ ਕਰੀਏ ਮੈਂ ਤੇ ਹਰਪ੍ਰੀਤ ਨੇ, ਇੱਥੇ ਅਸੀਂ ਬਣਾਵਾਂਗੇ ਸ਼ਟਰ।
ਅੱਛਾ।
ਸ਼ਟਰਾਂ ਥੱਲੇ ਇੱਥੇ ਮਸ਼ੀਨ ਖੜਾਇਆ ਕਰਾਂਗੇ।
ਬਾਈ ਮੇਰੀ ਗੱਲ ਸੁਣ ਹੁਣ, ਚੱਲ ਆਹ ਤੇਰੀ ਮੰਨ ਲੈਣੇ ਆ, ਚੱਲ ਵਧੀਆ ਹੋ ਗਿਆ, ਆਪਾਂ ਇੱਥੇ ਖੜਾ ਲਾਂਗੇ। ਜਦੋਂ ਹੁਣ ਆਹ ਸੀਜ਼ਨ ਲਾ ਕੇ ਉਦੋਂ ਅਗਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਮੈਂ ਜਗ੍ਹਾ ਬਣਾ ਲੂੰਗਾ, ਆਪਾਂ ਬਾਰੀ ਨਾਲ ਖੜਾ ਲਿਆ ਕਰਾਂਗੇ, ਠੀਕ ਹੈ?
ਤੂੰ ਕਾਹਤੋਂ ਜਗ੍ਹਾ ਬਣਾਇਆ? ਤੂੰ ਕਿਉਂ ਪੈਸੇ ਲਾਉਣਾ ਯਾਰ? ਅਸੀਂ ਤਾਂ ਪੈਸੇ ਹੁਣ ਲਾਵਾਂਗੇ, ਤੂੰ ਕਿਉਂ ਲਾਉਣਾ ਹੈਗਾ?
ਉਹ ਬਾਈ ਮੇਰੀ ਗੱਲ ਸੁਣ ਯਾਰ, ਹੁਣ 15 ਲੱਖ ਦਾ ਸੰਦ ਹੈ, ਮੰਨ ਲਈਏ ਗੱਲ ਆਪਾਂ ਵੀ ਮੇਰਾ ਵੀ ਜੀ ਕਰਦਾ ਵੀ ਮੇਰੀ ਵੀ ਟੌਰ ਬਣ ਜਾ ਕਰੂ, ਰਿਸ਼ਤੇਦਾਰ ਆਇਆ ਕਰਨਗੇ ਵੀ ਇਹਨਾਂ ਨੇ ਮਸ਼ੀਨ ਖੜੀ ਹੈ।
ਉਹ ਯਾਰ ਤੂੰ ਦੱਸ ਦਿਆ ਕਰੀ ਵੀ ਸਾਂਝੀ ਹੈ ਯਾਰ, ਇੱਥੇ ਦਿਖਾ ਕੇ ਲੈ ਜਾ ਕਰੀ, ਕੀ ਗੱਲ ਹੈ?
ਐ ਯਾਰ ਹੁਣ ਕੋਈ ਮੰਨੂਗਾ ਬਾਈ ਗੱਲਾਂ ਯਾਰ?
ਚੱਲ ਤੇਰੀ ਮਰਜ਼ੀ ਹੈ ਯਾਰ, ਦੇਖੀ ਜਾਊ।
ਇੱਕ ਸੀਜ਼ਨ ਉਹ ਤੇਰੇ ਘਰੇ ਖੜਦਾ ਕਰੂ, ਇੱਕ ਮੇਰੇ ਖੜਦਾ ਕਰੂ, ਹਨਾ, ਇਹਦਾ ਹੋਗਾ ਨਾ।
ਚੱਲ ਠੀਕ ਹੈ, ਹੋ ਗਿਆ ਫੈਸਲਾ ਇਹਦਾ ਯਾਰ, ਇਹ ਤਾਂ ਗੱਲ ਨਿਬੜ ਗਈ, ਚੱਲ ਠੀਕ ਹੈ।
ਹਾਂ, ਦੂਜੀ ਗੱਲ ਬਈ ਮੈਂ ਤੈਨੂੰ ਇਹ ਕਹਿਣਾ, ਜਦੋਂ ਮਸ਼ੀਨ ਲਿਆਂਦੀ ਪਹਿਲਾਂ ਮੈਂ ਵੇਖ ਆਪਦੀ ਕਣਕ ਵੱਢੂ, ਫੇਰ ਮੈਂ ਆਪਦੀ ਸਾਲੀ ਕੋਲੇ ਵੱਢ ਕੇ ਆਊਂ, ਫੇਰ ਮੈਂ ਸਹੁਰਿਆਂ ਦੀ ਕਣਕ ਵੱਢ ਕੇ ਆਊਂ, ਉਦੋਂ ਮੁੜ ਕੇ ਤੈਨੂੰ ਸੁਮਾ ਦੀ ਕਿਹਦੇ ਮਰਜ਼ੀ ਵੱਢੀ ਚੱਲੀ।
ਅੱਛਾ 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 ਅੱਛਾ, ਨਾ ਇਹ ਤੂੰ ਪਹਿਲਾਂ ਆਪਦੀ ਕਣਕ ਵੱਢੇਗਾ, ਫਿਰ ਤੂੰ ਕਹਿੰਦਾ ਮੈਂ ਸਾਲੀ ਕੋਲੇ ਜਾਊਂ, ਫਿਰ ਸਹੁਰਿਆਂ ਦੀ, ਇਹਦਾ ਮਤਲਬ ਤੁਹਾਡੇ ਰਿਸ਼ਤੇਦਾਰੀਆਂ 'ਚ ਤੁਰੀ ਫਿਰੂ ਮਸ਼ੀਨ ਫਿਰ, ਹੈਂ?
ਹਾਂ ਬਈ, ਹਾਂ। ਉਹ ਯਾਰ ਬਾਈ ਤੂੰ ਤਾਂ ਯਾਰ ਕਮਲੀ ਗੱਲ ਕਰਦਾ ਯਾਰ, ਮੇਰੀ ਗੱਲ ਸੁਣ, ਉਦੋਂ ਮੁੜ ਕੇ 4 ਦਿਨਾਂ ਦਾ ਕੰਮ ਹੈ, ਉਦੋਂ ਮੈਂ ਤੂੰ ਵੱਢੀ ਗਈ।
ਨਾ ਨਾ, ਪਹਿਲਾਂ ਮੈਂ ਆਪਦੀ ਕਣਕ ਵੱਢ ਲੂੰਗਾ, ਫਿਰ ਮੈਂ ਆਪਦੀ ਸਾਲੀ ਕੋਲੇ ਵਗ ਜਾਊਂਗਾ, ਆਪਦੇ ਸਹੁਰੇ ਵਗ ਜਾਊਂ, ਮੈਂ ਆਪਦੇ ਰਿਸ਼ਤੇਦਾਰੀ 'ਚ ਵਗ ਜਾਊਂ, ਫਿਰ ਮੈਨੂੰ ਦੇ ਦੀ ਪਹਿਲਾਂ ਵਾਰੀ।
ਉਹ ਨਹੀਂ ਬਈ, ਇਹ ਗੱਲ ਤੇਰੀ ਗਲਤ ਹੈ ਯਾਰ।
ਅੱਛਾ ਤੇਰੀ ਗੱਲ ਤਾਂ ਠੀਕ ਹੈ, ਮੇਰੀ ਗੱਲ ਗਲਤ ਹੈ।
ਯਾਰ ਆਪਾਂ ਤਾਂ ਮਸ਼ੀਨ ਹੀ ਲੈ ਯਾਰ ਫਿਰ।
ਮਸ਼ੀਨ ਕਿਉਂ ਨਹੀਂ ਲੈਂਦੇ? ਮਸ਼ੀਨ ਤਾਂ ਆਪਾਂ ਲਿਆਵਾਂਗੇ, ਮਸ਼ੀਨ ਤਾਂ ਕਿਉਂ ਨਹੀਂ ਲੈਂਦੇ?
ਜਾਂ ਮੈਂ ਤਾਂ ਮੇਰੀ ਗੱਲ ਸੁਣ, ਆਪਾਂ ਨੂੰ ਸਾਈ ਦਿੱਤੀ ਉਹਨੂੰ, ਮੇਰੇ ਅੱਧੇ ਪੈਸੇ ਤੜਕੇ ਦੇ ਦੀ ਆ।
ਉਹ ਯਾਰ ਮੇਰੀ ਗੱਲ ਸੁਣ, ਮੈਂ ਤਾਂ ਪਹਿਲਾਂ ਨਾ ਕਣਕ ਆਪਦੀ ਵੱਢੂੰਗਾ, ਸਾਈ ਤਾਂ ਹੁਣ ਆਪਣੀ ਹੋਈ ਪਈ, ਮਸ਼ੀਨ ਤਾਂ ਹੁਣ ਆਊਗੀ।
ਮੈਂ ਵੱਢੂ ਪਹਿਲਾਂ ਬਈ, ਮੈਂ ਵੱਢੂ ਕਣਕ ਆਪਣੀ।
ਲੈ ਕਿਵੇਂ ਵੱਢੇਗਾ ਤੂੰ ਯਾਰ?
ਨਹੀਂ ਯਾਰ, ਜੇ ਹੁਣ ਯਾਰ ਮੈਂ ਘਰੇ ਆ ਕੇ ਤੇਰੇ ਹੁਣ ਯਾਰ ਮੈਂ ਤੂੰ ਮੈਨੂੰ ਢਾਉਣਾ ਯਾਰ।
ਪਹਿਲਾਂ ਮੈਂ ਨਾ ਢਾਉਣਾ ਕਿ ਕਹਿੰਦੇ ਕਹੇ ਤੂੰ ਜਾਣਿਆ ਕਿ ਮੈਂ ਆਪਦੀ ਸਾਲੀ ਕੋਲੇ ਮਸ਼ੀਨ ਲੈ ਜਾਊਂ, ਸਹੁਰੇ ਕੋਲੇ ਲੈ ਜਾਊਂਗਾ, ਪਹਿਲਾਂ ਕਣਕ ਮੈਂ ਵੱਢੂੰਗਾ ਯਾਰ।
ਪਹਿਲਾਂ ਮੈਂ ਵੱਢੂ ਯਾਰ, ਪਹਿਲਾਂ ਮੈਂ ਵੱਢੂ ਯਾਰ, ਪਹਿਲਾਂ ਮੈਂ ਵੱਢੂ ਯਾਰ।
ਕਿਵੇਂ ਵੱਢੇਗਾ ਤੂੰ? ਮੈਂ ਵੱਢੂੰਗਾ ਯਾਰ। ਹਾਂ ਤੂੰ ਕਿਵੇਂ ਵੱਢੇਗਾ?
ਮੇਰੀ ਗੱਲ ਸੁਣ ਯਾਰ, ਉਦੋਂ ਤਾਂ ਤੂੰ ਐਂ ਕਹਿੰਦਾ ਸੀਗਾ ਯਾਰ 50,000 ਰੁਪਇਆ ਦਵਾਤਾ ਸਾਈ ਦਾ ਯਾਰ ਹੁਣ।
ਫਿਰ ਕਣਕ ਯਾਰ ਮੈਂ ਪਹਿਲਾਂ ਵੱਢੂ, ਤੈਨੂੰ ਮੈਂ ਕਿਹਾ ਤੂੰ ਤਾਂ ਆਪਦੀਆਂ ਗੱਲਾਂ ਸਾਰੀਆਂ ਗੱਲਾਂ ਤੂੰ ਆਪਦੀਆਂ ਮੂਹਰੇ ਬਣਾਈ ਜਾਣਾ।
ਨਾ ਨਾ, ਮੇਰੀ ਗੱਲ ਸੁਣ, ਜੇ ਨਹੀਂ ਮਸ਼ੀਨ ਲਿਆਉਣੀ, 50,000 ਰੁਪਇਆ ਸਾਈ ਦਾ ਦਿੱਤਾ, ਮੈਨੂੰ ਤਾਂ 25,000 ਦੇ ਦੇ, ਕਿਤੋਂ ਮਰਜ਼ੀ ਲੈ ਕੇ ਦੇ ਯਾਰ।
ਲੈ ਮੈਂ ਤਾਂ ਯਾਰ ਮੈਂ ਵੱਢੂੰਗਾ ਯਾਰ ਕਣਕ, ਹਾਂ ਪਹਿਲਾਂ ਮੈਂ ਵੱਢੂੰਗਾ।
ਮੈਨੂੰ ਨਹੀਂ ਪਤਾ, ਮੈਂ ਵੱਢੂ ਯਾਰ। ਨਹੀਂ, ਮੈਂ ਵੱਢੂ ਯਾਰ, ਮੈਂ ਵੱਢੂ ਯਾਰ।
ਕੀ ਹੋ ਗਿਆ ਬਾਈ? ਕੀ ਹੋ ਗਿਆ? ਪਹਿਲੀ ਹੋ ਗਿਆ ਵੀ ਸਾਂਝੀ ਕਰ ਲਈ
ਮੇਰੀ ਗੱਲ ਉਹ ਮਸ਼ੀਨ ਲਿਆਉਣੀ ਸੀ ਯਾਰ।
ਗੱਲ ਕੀ ਹੋਈ ਸੀ? ਗੱਲ ਇਹ ਕਹਿੰਦਾ ਕਣਕ ਮੈਂ ਪਹਿਲਾਂ ਵੱਢੂ, ਮੈਂ ਕਿਹਾ ਮੈਂ ਆਪਦੀ ਪਹਿਲਾਂ ਵੱਢੂਗਾ, ਮੈਂ ਆਪਦੇ ਰਿਸ਼ਤੇ ਵਿੱਚ ਵੱਢ ਕੇ ਆਊਂਗਾ।
ਤੇ ਮੈਂ ਤੈਨੂੰ ਕੀ ਆਖਿਆ ਸੀ?
ਉਹ ਮੇਰੀ ਗੱਲ ਸੁਣ, ਫੈਸਲਾ
ਨਹੀਂ ਨਿਭਦੀ ਸਾਂਝੀ ਚੀਜ਼ ਪਹਿਲੀ ਲੜ ਪਏ ਤੁਸੀਂ ਤਾਂ ਇਹ ਚੀਜ਼ ਘਰੇ ਅਸੀਂ ਲੋਕਾਂ ਦੇ ਕਹਿੰਦੇ।
ਪਹਿਲਾਂ ਤਾਂ ਮੇਰੀ ਗੱਲ ਸੁਣ, ਪਹਿਲਾਂ
ਭੈਣੇ ਗੱਲ ਤਾਂ ਬਈ ਗੱਲ ਸੁਣ।
ਪਹਿਲਾਂ ਮੇਰੀ ਸੁਣੋ।
ਪਹਿਲਾਂ ਮੇਰੀ ਸੁਣ ਗੱਲ, ਤੂੰ ਚੁੱਪ ਕਰ।
ਕੀ ਗੱਲ ਸੁਣ? ਮੈਂ ਕਣਕ ਪਹਿਲਾਂ ਵੱਢੂਗਾ, ਤੈਨੂੰ ਕਹਿ
ਤੂੰ ਚੁੱਪ ਤਾਂ ਕਰ।
ਪਹਿਲਾਂ ਮੈਂ ਵੱਢੂ, ਪਹਿਲਾਂ ਮੈਂ ਵੱਢੂ।
ਬਈ ਵੱਢ ਲਈ, ਵੱਢ ਲਈ, ਚੁੱਪ ਕਰ, ਗੱਲ ਸੁਣ ਬਈ, ਮਸ਼ੀਨ ਕਿੱਥੇ ਹੈ?
ਮਸ਼ੀਨ ਤਾਂ ਲਿਆਉਣੀ ਹੈ।
ਮਸ਼ੀਨ ਤਾਂ ਲਿਆਉਣੀ ਆ ਮਸ਼ੀਨ।
ਫਿਟੇ ਮੂੰਹ, ਮਸ਼ੀਨ ਲੈ ਕੇ ਆਉਣੀ ਆ, ਲੜਨ ਪਹਿਲੀ ਲਾ ਕੇ।
ਇਹ ਤਾਂ ਪਹਿਲਾਂ ਹੀ ਝੱਜੂ ਪਾਤਾ ਇਹਨਾਂ ਨੇ ਤਾਂ।
ਰਹਿਣ ਦੀ ਲੋੜ ਹੀ ਨਹੀਂ ਮਸ਼ੀਨ ਲਿਆਉਣ ਦੀ, ਹੱਥ ਬੰਨੇ ਤੁਹਾਡੇ ਮੂਹਰੇ। ਜਾਓ ਬਈ ਆਪਦੇ ਘਰੇ।
ਜਾ ਲੈ ਜਾ, ਝੱਜੂ ਪੈ ਗਿਆ।
ਲੈ ਜਾ ਪਹਿਲੀ ਨੂੰ। ਜਾ ਲੈ ਜਾ।
ਲਿਆਂਦੀ ਮਸ਼ੀਨ।
ਉਹ ਮੈਂ ਆਖਿਆ ਨਹੀਂ ਸੀ, ਮੈਂ ਇਹਨੂੰ ਆਖਿਆ ਮੈਂ ਪਹਿਲਾਂ ਵੱਢੂ।
ਉਹ ਗੱਲ ਤਾਂ ਤੇਰੀ ਪੱਕੀ ਆ, ਮਸ਼ੀਨ ਤਾਂ ਹਜੇ ਲਿਆਂਦੀ ਨਹੀਂ ਸੀ ਹਨਾ।
ਤੇ ਪਹਿਲੀ ਹੀ ਲੜ ਪਏ।
ਉਹ ਸੂਤ ਨਾ ਪਤਾਣਕ ਜਲਾਹੇ ਨੇ ਠੇਕੋ ਠੇਕੀ ਉਹ ਗੱਲ।
ਜਦੋਂ ਮੈਂ ਤੈਨੂੰ ਆਖਿਆ ਸੀ ਵੀ ਸਾਂਝੀਆਂ ਚੀਜ਼ਾਂ ਨਹੀਂ ਚੱਲਦੀਆਂ ਹੁੰਦੀਆਂ, ਕਰਾ ਕੇ ਰੱਖਤੀ ਨਾ ਸਾਡੀ ਤੇ ਦੋਨਾਂ ਦੀ ਬੇਇੱਜ਼ਤੀ। ਅਸੀਂ ਤਾਂ 20 25 ਘਰਾਂ ਦੇ ਕੇ ਆਏ ਹਾਂ, ਮੈਨੂੰ ਨਹੀਂ ਪਤਾ ਮਸ਼ੀਨ ਭਾਵੇਂ ਕਿਤੋਂ ਮਰਜ਼ੀ ਲਿਆਈ, ਜਿਹੜੇ ਘਰਾਂ ਦੀ ਸਾਈ ਹੋ ਗਈ ਨਾ ਉਹਨਾਂ ਦੀ ਕਣਕ ਕਿਵੇਂ ਮਰਜ਼ੀ ਵੱਢੀ, ਤੇ ਨਾ ਪਿੰਡ ਵਾਲਿਆਂ ਦੀ ਵੱਢ ਕੇ ਆਈ, ਮੈਂ ਉਹਨਾਂ ਨੂੰ ਵੀ ਕਹਿਤਾ ਵੀ ਮਸ਼ੀਨ ਲਿਆਵਾਂਗੇ।
ਨਾ ਤੂੰ ਲੋਕਾਂ ਨੂੰ ਵੀ ਦੱਸਤਾ?
ਦੱਸ ਤਾਂ, ਅਸੀਂ ਤਾਂ ਕਹਿ ਘਰਾਂ ਦੀ ਜਾਈਆਂ, ਮੈਂ ਤੇ ਪਾਲੀ ਅਸੀਂ ਤਾਂ ਉਹੀ ਤੁਰੀਆਂ ਆਉਂਦੀਆਂ ਆ ਗਈਆਂ। ਮੈਂ ਨਾ ਆਖਿਆ ਜਾ ਭੈਣੇ ਚਾਹ ਪੀ ਕੇ ਜਾਈ।
ਉਹ ਬੜੀ ਗੱਲ ਕਰੀ ਤੂੰ। ਇਹਦਾ ਮਤਲਬ ਹੁਣ ਆਪਾਂ ਨੂੰ ਮਸ਼ੀਨ ਕੱਲਿਆਂ ਨੂੰ ਲਿਆਉਣੀ ਪਊਗੀ।
ਮੈਨੂੰ ਨਹੀਂ ਪਤਾ, ਕੱਲਾ ਲਿਆ ਭਾਵੇਂ ਕਿਸੇ ਦੀ ਉਹੀ ਗੱਲ ਰਿਸ਼ਤੇਦਾਰੀ ਚੋਂ ਮੰਗਾ ਕੇ, ਜਿਹੜੇ ਘਰਾਂ ਦੀ ਮੈਂ ਸਾਈ ਕੀਤੀ ਉਹਨਾਂ ਦੀ ਵਢਵਾ, ਕਿਵੇਂ ਮਰਜ਼ੀ ਕਰ, ਮਸ਼ੀਨ ਤਾਂ ਤੈਨੂੰ ਲੈ ਕੇ ਆਉਣੀ ਪਊ।
ਉਹਦੇ ਨਾਲ ਹੁਣ ਜੱਗੇ ਨਾਲ ਤਾਂ ਗੱਲ ਨਿਬੜੀ ਗਈ।
ਹੈਂ।
ਹੁਣ ਤਾਂ ਮੈਂ ਆੜਤੀਏ ਕੋਲੇ ਜਾਣਾ, ਆੜਤੀ ਨੂੰ ਪੈਸੇ ਪੁੱਛਦਾ।
ਜਾ, ਜਾ, ਕੁਛ ਮਰਜ਼ੀ ਕਿਵੇਂ ਮਰਜ਼ੀ ਕਰ।
ਮਸ਼ੀਨ ਤਾਂ ਆਪਾਂ ਨੂੰ ਲੈ ਕੇ ਆਉਣੀ ਪਊ ਹੁਣ।